ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੁੱਲੇ ਵਾਲੇ ਦੇ ਵਿੱਚ ਖੜੇ ਆ ਬਾਈ, ਜਿੱਥੇ ਕਿ ਇੱਕ ਬਹੁਤ ਹੀ ਲੋੜਵੰਦ ਪਰਿਵਾਰ, ਇੱਕ ਗੁਰਸਿੱਖ ਪਰਿਵਾਰ ਆ ਤੇ ਬਾਈ ਪਾਠੀ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਨਿਭਾ ਰਿਹਾ ਸਾਡਾ ਬਾਈ ਹਰਬੰਸ ਸਿੰਘ। ਤੇ ਬਚਪਨ ਤੋਂ ਹੀ ਬਾਈ ਸਿੱਖੀ ਦੇ ਨਾਲ ਜੁੜਿਆ ਹੋਇਆ ਤੇ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਗਾ। ਤੇ ਤੁਹਾਨੂੰ ਪਤਾ ਹੀ ਆ ਬਾਈ ਕਿ ਅੱਜ ਕੱਲ ਜਿਹੜੇ ਪਾਠੀ ਸਿੰਘ ਆ, ਉਹਨਾਂ ਦੀਆਂ ਕਿੰਨੀਆਂ ਕੁ ਤਨਖਾਹਾਂ ਆਉਂਦੀਆਂ, ਬਸ ਇੱਕ ਗੁਜ਼ਾਰਾ ਵੀ ਮਸਾਂ ਹੁੰਦਾ ਗਾ। ਤੇ ਆਹ ਹਾਲਾਤ ਦੇਖ ਲਓ ਬਾਈ ਦੇ ਜਿਹੜੇ ਛੱਤ ਆ ਤੇ ਆਹ ਮਕਾਨ ਆ ਬਾਈ ਦਾ, ਇੱਕ ਕਮਰਾ ਛੋਟਾ ਜਿਹਾ ਹਨਾ, ਤੇ ਘੁਣ ਲੱਗਿਆ ਪਿਆ ਸਾਰੇ ਬਾਈ। ਤੇ ਆਹ ਦੇਖ ਲਓ ਸਾਰੇ ਸਿੱਧੇ ਤੇ ਇੱਥੇ ਪਿਆ ਨਹੀਂ ਜਾਂਦਾ ਬਾਈ ਇੱਥੇ, ਕਿਉਂਕਿ ਬਾਈ ਦੇ ਦੋ ਛੋਟੀਆਂ ਛੋਟੀਆਂ ਦੋ ਗੁੜੀਆਂ ਵੀ ਆ ਬਾਈ। ਪਹਿਲਾਂ ਵੀ ਬਾਈ ਤੇ ਬਹੁਤ ਮਾੜੇ ਹਾਲਾਤ ਦੇਖਿਆ, ਕਿਉਂਕਿ ਸਾਨੂੰ ਪਤਾ ਬਾਈ ਸਾਡੇ ਪਿੰਡ ਦੇ ਵਿੱਚ ਰਹਿੰਦੇ ਆ ਬਾਈ ਹਨਾ। ਤੇ ਆਹ ਕਮਰੇ ਦੇ ਵਿੱਚ ਬਾਈ ਹੁਣ ਰੈਣ ਬਸੇਰੇ ਆ, ਥੱਲੇ ਪੈਂਦਾ ਸਾਰਾ ਪਰਿਵਾਰ, ਦੋ ਗੁੜੀਆਂ ਗੀਆਂ ਤੇ ਬਾਈ ਹੈਗਾ ਤੇ ਉਹਨਾਂ ਦੇ ਘਰ ਵਾਲੀ ਹੈਗੀ। ਤੇ ਆਹ ਦੇਖ ਲਓ ਚਾਦਰਾਂ ਬਾਈ। ਤੇ ਅੱਜ ਮੀਂਹ ਦਾ ਮੌਸਮ ਹੈਗਾ ਬਾਈ, ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਕੀਤਾ ਵਾ ਹਨਾ। ਸੋ ਇੱਕ ਪਹਿਲਾਂ ਵੀ NRI ਪਰਿਵਾਰ ਆ ਸਾਡੇ ਪਿੰਡ ਦੇ, ਸੂਬੇਦਾਰਾਂ ਦੀ ਫੈਮਿਲੀ ਵੱਜਦੀ ਆ ਬਾਈ ਜੀਤ ਸਿੰਘ ਜੀ, ਜਿਹੜੇ ਕਿ ਲੋੜ ਪੈਣ ਤੇ ਸਮੇਂ-ਸਮੇਂ ਵੀ ਮਦਦ ਕਰਦੇ ਰਹਿੰਦੇ ਆ ਹਨਾ। ਤੇ ਉਹਨਾਂ ਵੱਲੋਂ ਜਿਹੜੀ 15,000 ਦੀ ਮਦਦ ਆਈ ਹੈਗੀ। ਸੋ ਜਿੰਨੀਆਂ ਵੀ ਸਿੱਖ ਸੰਸਥਾਵਾਂ ਜਾਂ ਸਾਡੇ NRI ਭਰਾ ਗਏ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਅਸੀਂ ਇਹੋ ਜਿਹੇ ਵਜ਼ੀਰਾਂ ਦੇ ਨਾਲ, ਗੁਰੂ ਘਰ ਦੇ ਜਿਹੜੇ ਵਜ਼ੀਰ ਆ, ਜਿਨ੍ਹਾਂ ਤੋਂ ਸਾਨੂੰ ਸਿੱਖਿਆ ਮਿਲਦੀ ਆ, ਸਾਡੀ ਸ਼ੁਰੂਆਤ ਆ ਜਿਹੜੀ ਗੁਰੂ ਘਰ ਦੇ ਵਜ਼ੀਰਾਂ ਤੋਂ, ਪਾਠੀ ਸਿੰਘਾਂ ਤੋਂ ਹੁੰਦੀ ਹੈਗੀ। ਕਿਉਂਕਿ ਅੱਜ ਹਾਲਾਤ ਬਹੁਤ ਤਰਸਯੋਗ ਆ ਬਾਈ, ਦਿਲ ਨਹੀਂ ਕਰਦਾ ਵੀ ਯਾਰ ਕਿਵੇਂ ਬਿਆਨ ਕਰੀਏ ਕਿ ਸਾਡੇ ਜਿਹੜੇ ਪਾਠੀ ਸਿੰਘ ਆ, ਸਾਡੇ ਗੁਰੂ ਘਰ ਦੇ ਵਜ਼ੀਰ ਆ, ਉਹ ਇਸ ਤਰ੍ਹਾਂ ਇਹਨਾਂ ਹਾਲਾਤਾਂ ਦੇ ਵਿੱਚ ਰਹਿੰਦੇ ਹੈਗੇ, ਜਿਹੜੇ ਸਾਨੂੰ ਗੁਰੂ ਦੇ ਨਾਲ ਜੋੜਦੇ ਆ, ਚੰਗੀ ਬਾਣੀ, ਚੰਗੀ ਸੋਚ ਤੇ ਚੰਗੀ ਸਿੱਖਿਆ ਸਾਨੂੰ ਦਿੰਦੇ ਆ ਹਨਾ। ਸੋ ਬਾਈ ਬਚਪਨ ਤੋਂ ਹੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਗਾ ਤੇ ਪਾਠੀ ਸਿੰਘ ਦੀਆਂ ਸੇਵਾਵਾਂ ਨਿਭਾ ਰਿਹਾ ਗਾ ਜੰਗਿਆਣੇ ਪਿੰਡ ਦੇ ਵਿੱਚ ਹਨਾ ਬਾਈ। ਕਿੱਥੇ ਆ ਮਨੇ?
ਹੁਣ ਤਾਂ ਲੋਕਲ ਡਿਊਟੀ।
ਹੁਣ ਲੋਕਲ ਡਿਊਟੀ ਕਰਦੇ ਬਾਈ, ਹੁਣ ਲੋਕਲ ਪਾਠ ਕਰਦੇ। ਪਹਿਲਾਂ ਬਾਈ ਗੁਰੂ ਘਰ ਦੇ ਵਿੱਚ ਵੀ ਸੀ ਤੇ ਹੁਣ ਉੱਥੋਂ ਵੀ ਹੁਣ ਡਿਊਟੀ ਹੁਣ ਬਾਈ ਕੋਲੇ ਹੈ ਹੀ ਨਹੀਂਗੀ। ਸੋ ਆਹ ਗੁੜੀਆਂ ਗੀਆਂ ਛੋਟੀਆਂ ਛੋਟੀਆਂ ਬਾਈ ਦੋ। ਸੋ ਬਹਾਦਰ, ਕੀ ਕਹਿਣਾ ਚਾਹੋਗੇ ਬਾਈ?
ਬਾਈ, ਅੱਜ ਲੋੜ ਆ ਸਿੱਖ ਪੰਥ ਨੂੰ ਇਹੋ ਜਿਹੇ ਆਪਣੇ ਵਜ਼ੀਰਾਂ ਦੇ ਨਾਲ ਖੜਨ ਦੀ ਲੋੜ ਆ ਹਨਾ।
ਹਾਂਜੀ ਬਾਈ।
ਕਿਉਂਕਿ ਜੇ ਆਪਾਂ ਸਿੱਖੀ ਦੇ ਨਾਲ ਜੁੜਾਂਗੇ, ਤੇ ਜੋੜਨਾ ਕਿਹਨੇ ਆ?
ਹਾਂਜੀ।
ਜੋੜਨਾ ਇਹਨਾਂ ਨੇ ਆ।
ਠੀਕ ਹੈ ਜੀ।
ਤੇ ਜੁੜਿਆ ਤਾਂ ਜਾਊ ਬਈ ਜੇ ਇਹ ਆਪ ਜਿਹੜੇ ਮਨੋਬਲ ਤੋਂ ਤਕੜੇ ਹੋਣਗੇ।
ਤਕੜੇ ਹੋਣਗੇ ਬਾਈ।
ਜੇ ਮੰਨ ਲਓ ਸੁਰਤ ਤਾਂ ਘਰੇ ਫਿਰਦੀ ਆ ਵੀ ਯਾਰ ਮੇਰੇ ਬਾਲੇ ਚੋਈ ਜਾਂਦੇ ਆ, ਮੇਰੇ ਬਾਲੇ ਟੁੱਟੇ ਪਏ, ਕਿਤੇ ਜਵਾਕ ਨਾ ਥੱਲੇ ਆਣ, ਉਹਦੀ ਮਹਾਰਾਜ ਕੰਨੀ ਬਿਰਤੀ ਉਹਦੀ ਨਹੀਂ ਲੱਗਦੀ।
ਨਹੀਂ ਲੱਗਦੀ ਬਾਈ।
ਕਿਉਂਕਿ ਇਹ ਪਰਿਵਾਰ ਆ ਜਿਹੜਾ ਬਹੁਤ ਚਿਰ ਤੋਂ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਹੈ।
ਹਾਂਜੀ, ਹਾਂਜੀ ਬਾਈ।
ਤੇ ਜੇ ਅੱਗੇ ਸੇਧ ਜਾ ਕੇ ਜਵਾਕਾਂ ਨੂੰ ਫੇਰ ਹੀ ਮਿਲੂਗੀ ਹਨਾ। ਬੱਚਿਆਂ ਦਾ ਕੀ ਬਾਈ, ਮੰਨ ਲਓ ਵੀ ਇਹ ਠੀਕ ਹੈ, ਇਹਨੇ ਤਾਂ ਜੋੜ ਰੱਖੀ ਆ, ਜਿੱਦੇ ਕੋਈ ਆਪਦੇ ਕੰਨੀ ਆ ਗਿਆ, ਉਹਨੇ ਕਹਿਣਾ, "ਪਾਪਾ, ਤੂੰ ਆਪਦੀ ਗੁਰਸਿੱਖੀ ਕੰਨੀ ਜੁੜ ਕੇ ਸਾਡਾ ਕੀ ਬਣ ਗਿਆ?"
ਨਾਲੇ ਇੱਕ ਗੱਲ ਹੋਰ ਵੀ ਆ ਬਹਾਦਰ ਬਾਈ, ਹਨਾ, ਜਿਹੜਾ ਵੀ ਅੱਜ ਕੱਲ ਕਹਿੰਦੇ ਹੁੰਦੇ ਆ ਵੀ ਸਿੱਖੀ ਨੂੰ ਟੁੱਟਣ ਦੇ ਕਾਰਨ ਵੀ ਇਹੀ ਬਣ ਰਹੇ ਡੇਰਾਵਾਦ।
ਕਹਿੰਦੇ ਡੇਰਾਵਾਦ ਵੱਧਦਾ। ਡੇਰਾਵਾਦ ਵਧੂਗਾ ਨਾ ਤਾਂ ਹੋਰ ਕੀ ਕਰੂਗਾ ਬਾਈ? ਉਹ ਤਾਂ ਹੁਣ ਤੂੰ ਦੇਖ ਵੀ ਪਤਾ ਨਹੀਂ ਹਰ ਇੱਕ ਯੀਸੂ ਮਸੀਹ ਵਾਲੇ ਜਾਂ ਹੋਰ ਹੈ, ਕੀ ਕੁਝ ਲੋਕਾਂ ਨੂੰ ਦੇਈ ਜਾਂਦੇ ਵੀ ਸਾਡੇ ਧਰਮ 'ਚ ਆ ਕੇ ਜੁੜੋ।
ਉਹ ਆਪਦੇ ਧਰਮ ਦੇ ਨਾਲ ਪੱਕੇ ਆ।
ਹਾਂ, ਨਾਲੇ ਬਾਈ ਉਹ ਦੇਖੋ ਕਿੰਨੀਆਂ ਮਦਦਾਂ ਕਰਦੇ ਆ।
ਖੜਦੇ ਆ ਉਹ।
ਸਾਡੀ ਐਡੀ ਸਰਮੋਲ ਸੰਸਥਾ ਹੈਗੀ Akal Takht Sahib, ਹਨਾ?
SGPC। SGPC।
ਇਹ ਵੀ ਔਰ ਦੂਜਾ ਹੋ ਗਿਆ ਸਾਰੇ, ਕਿੰਨਾ ਮਤਲਬ ਤਕੜਾ ਕੰਮ ਹੈ ਇਹਨਾਂ ਦਾ।
ਹਾਂ।
ਤੇ ਜੇ ਉਹ ਆ ਕੇ ਤਿਲ ਪੁਲ ਸਹਾਇਤਾ ਇਹ ਜੇ ਵਜ਼ੀਰਾਂ ਨੂੰ ਕਰ ਦੇਣ, ਤੇ ਯਾਰ ਇਹ ਸਿੱਖੀ ਨੂੰ ਕਿੰਨਾ ਉੱਪਰ ਲੈ ਜਾਣਗੇ।
ਉੱਪਰ ਲੈ ਜਾਣਗੇ ਨਾ।
ਕਿੰਨਾ ਸਟਰੋਂਗ ਸਾਡਾ ਧਰਮ ਹੈ ਇਹ। ਹਾਂ। ਇਹਦੇ ਬਾਰੇ ਖੁੱਲ੍ਹ ਕੇ ਜੋ ਦੱਸਣਗੇ ਇਹ।
ਸਹੀ ਆ ਬਾਈ।
ਤੇ ਕਿੰਨਾ ਸਿੱਖੀ ਦੀ ਜਿਹੜੀ ਫੁਰਲਤ ਹੋਊਗੀ, ਹਨਾ।
ਠੀਕ ਆ ਬਾਈ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਦਾ ਸਕਰੀਨ ਦੇ ਉੱਤੇ ਆਪਾਂ Google Pay number, account number ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਜਿੰਨੇ ਵੀ ਜੋਗੇ ਆ ਤੁਸੀਂ ਬਾਈ, ਦਸਾਂ ਬੀਸਾਂ ਜਿੰਨਾ ਵੀ ਕਰ ਸਕਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਦਾ ਆਪਾਂ ਬਹੁਤ ਸੋਹਣਾ ਬਾਈ ਮਕਾਨ ਬਣਾ ਕੇ ਦੇਈਏ। ਸੋ ਸਾਰੇ ਸਿੱਖ ਪੰਥ ਨੂੰ, ਸਾਡੀਆਂ ਸੰਸਥਾਵਾਂ, ਜਿੰਨੇ ਵੀ NRI ਭਰਾ ਗੇ, ਜਿੰਨੇ ਵੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਮੇਰੀਆਂ ਵੀਡੀਓ ਦੇਖ ਕੇ ਤੁਸੀਂ ਪਹਿਲਾਂ ਵੀ ਬੜਿਆਂ ਦੀ ਮਦਦ ਕਰਦੇ ਹੋ। ਸੋ ਅੱਜ ਫੇਰ ਇੱਕ ਲੋੜਵੰਦ ਪਰਿਵਾਰ, ਗੁਰੂ ਘਰ ਦੇ ਵਜ਼ੀਰ ਦੀ ਇਹ ਵੀਡੀਓ ਪਾ ਰਹੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।